ਅੱਜ ਗਵਰਨਮੈਂਟ ਆਫ Ontario ਦੇ ਵੱਲੋਂ ਸਿਟੀ ਆਫ ਬਰੈਂਪਟਨ ਦੇ ਵਿੱਚ ਇੱਕ ਐਲਾਨ ਕੀਤਾ ਗਿਆ ਹੈ, ਜਿਸ ਤਹਿਤ ਗਵਰਨਮੈਂਟ ਆਫ Ontario ਧੋਖਾਧੜੀ ਕਰਨ ਵਾਲੇ ਏਜੰਟਸ ਅਤੇ ਇਮੀਗ੍ਰੇਸ਼ਨ consultants ਦੇ ਖਿਲਾਫ ਇੱਕ ਬਿੱਲ ਪੇਸ਼ ਕਰੇਗੀ। ਜੇ ਬਿੱਲ ਪੇਸ਼ ਹੋ ਜਾਂਦਾ ਹੈ ਤਾਂ ਧੋਖਾਧੜੀ ਕਰਨ ਵਾਲੇ ਇਮੀਗ੍ਰੇਸ਼ਨ consultants ਦੇ ਖਿਲਾਫ ਸਖਤ ਕਾਰਵਾਈ ਹੋਵੇਗੀ, ਜਿਸ ਤਹਿਤ ਉਹਨਾਂ ਉੱਪਰ ਲਾਈਫ ਟਾਈਮ ਬੈਨ ਹੈ ਅਤੇ ਉਹਨਾਂ ਦੇ ਨਾਮ ਪਬਲਿਕ ਡੋਮੇਨ ਦੇ ਵਿੱਚ ਜਨਤਕ ਕੀਤੇ ਜਾਣਗੇ। ਅੱਜ ਸਵੇਰ ਬਰੈਂਪਟਨ ਸਿਟੀ ਹਾਲ ਵਿੱਚ Ontario ਦੀ ਸੂਬਾਈ ਸਰਕਾਰ ਵੱਲੋਂ ਬਰੈਂਪਟਨ ਸਿਟੀ ਕੌਂਸਲ ਨਾਲ ਮਿਲ ਕੇ ਇੱਕ ਪ੍ਰੈਸ ਵਾਰਤਾ ਕੀਤੀ ਗਈ। Ontario ਸਰਕਾਰ ਵਿੱਚ ਲੇਬਰ ਅਤੇ ਇਮੀਗ੍ਰੇਸ਼ਨ ਮੰਤਰੀ ਡੇਵਿਡ ਪੰਚਈ ਨੇ ਬੋਲਦਿਆਂ ਕਿਹਾ ਕਿ Ontario ਸਰਕਾਰ ਨਵੇਂ ਆਏ ਲੋਕਾਂ ਦਾ ਸ਼ੋਸ਼ਣ ਕਰਨ ਵਾਲੇ ਧੋਖੇਬਾਜ਼ ਇਮੀਗ੍ਰੇਸ਼ਨ ਪ੍ਰਤੀਨਿਧੀਆਂ ਤੇ ਕਾਰਵਾਈ ਕਰਨ ਲਈ ਜਲਦ ਹੀ ਕਾਨੂੰਨ ਪੇਸ਼ ਕਰੇਗੀ। ਜੇਕਰ ਇਹ ਬਿੱਲ ਪਾਸ ਹੋ ਜਾਂਦਾ ਹੈ ਤਾਂ ਇਹ ਬਿੱਲ ਪ੍ਰੋਵਿੰਸ ਨੂੰ ਅਜਿਹੇ ਮਾਪਦੰਡ ਬਣਾਉਣ ਦੇ ਯੋਗ ਬਣਾਵੇਗਾ ਜੋ ਇਮੀਗ੍ਰੇਸ਼ਨ ਪ੍ਰਤੀਨਿਧੀਆਂ ਨੂੰ ਉਹਨਾਂ ਦੇ Ontario ਇਮੀਗ੍ਰੈਂਟ ਨਾਮਜ਼ਦ ਪ੍ਰੋਗਰਾਮ OINP ਅਰਜ਼ੀਆਂ ਵਿੱਚ ਲਿਖੇ ਗਏ ਸਾਰੇ ਸਖਤ ਕਾਨੂੰਨਾਂ ਨੂੰ ਮੰਨਣ ਦੇ ਯੋਗ ਹੋਣਾ ਪਵੇਗਾ। ਇਹ ਮਾਪਦੰਡਾਂ ਦੀ ਉਲੰਘਣਾ ਕਰਨ ਵਾਲਿਆਂ ਲਈ ਸਖਤ ਜੁਰਮਾਨੇ, ਬਹੁਤ ਸਾਲ ਦੀ ਪਾਬੰਦੀ ਅਤੇ ਉਮਰ ਭਰ ਦੀ ਪਾਬੰਦੀ ਵੀ ਸ਼ਾਮਿਲ ਹੈ।
The provincial government will soon introduce legislation that, if passed, will crack down on immigration scams by creating new standards and enforcement tools for immigration representatives who consult on OINP applications. These new standards will require representatives to be accountable and to be honest with immigrants they're working for.
Canada Border Service Agency CBSA ਦੇ ਅਨੁਸਾਰ ਮਈ 1, 2019 ਤੋਂ ਲੈ ਕੇ ਅਪ੍ਰੈਲ 9, 2024 ਦੇ ਵਿਚਕਾਰ ਕੁੱਲ 153 ਲੋਕਾਂ ਨੂੰ ਇਮੀਗ੍ਰੇਸ਼ਨ ਸਲਾਹਕਾਰ ਸੰਬੰਧਿਤ ਧੋਖਾਧੜੀ ਵਾਲੇ ਅਪਰਾਧਾਂ ਦੇ ਵਿੱਚ ਦੋਸ਼ ਲਗਾਇਆ ਗਿਆ ਹੈ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਕੈਨੇਡੀਅਨ ਨਾਗਰਿਕ ਹਨ ਅਤੇ ਜਾਂ ਕੈਨੇਡੀਅਨ ਅਸਥਾਈ ਨਿਵਾਸੀ ਹਨ। ਬਰੈਂਪਟਨ ਦੇ ਵਾਰਡ ਨੰਬਰ 9 ਅਤੇ 10 ਤੋਂ ਕੌਂਸਲਰ ਗੁਰਪ੍ਰਤਾਪ ਸਿੰਘ ਤੂਰ ਦੇ ਅਨੁਸਾਰ Ontario ਸਰਕਾਰ ਮਿਊਨਿਸਪਲ ਸਰਕਾਰਾਂ ਤੋਂ ਸਲਾਹ ਲੈ ਕੇ ਬਿੱਲ ਪਾਸ ਹੋਣ ਤੋਂ ਬਾਅਦ ਫਰਾਡ ਕਰਨ ਵਾਲੇ ਅਨਸਰਾਂ ਲਈ ਸਖਤ ਮਾਪਦੰਡ ਤਿਆਰ ਕਰਨ ਲਈ ਇਮੀਗ੍ਰੇਸ਼ਨ ਕੰਸਲਟੈਂਟਸਾਂ ਵਾਸਤੇ ਇੱਕ ਚੈੱਕ ਲਿਸਟ ਤਿਆਰ ਕਰੇਗੀ।
ਇੱਕ ਚੈੱਕਲਿਸਟ ਤਿਆਰ ਕੀਤੀ ਹੈਗੀ ਆ, ਜਿਹੜੇ ਸਾਰੇ ਉਹ ਰਿਕੁਆਇਰਮੈਂਟਸ ਹਰ ਇੱਕ ਇਮੀਗ੍ਰੇਸ਼ਨ ਕੰਸਲਟੈਂਟ ਨੂੰ ਫੋਲੋ ਕਰਨੇ ਪੈਣੇ ਆ। ਬਹੁਤ ਸਟ੍ਰਿਕਟ ਰਿਕੁਆਇਰਮੈਂਟਸ ਹੈਗੀਆਂ, ਜਿਹਦੇ ਨਾਲ ਬਹੁਤ ਸਖਤ ਫਾਈਨਸ ਵੀ ਦਿੱਤੇ ਆ। ਜੇ ਤੁਸੀਂ ਕੋਈ ਰਿਕੁਆਇਰਮੈਂਟ ਉਹਨਾਂ ਦੇ ਵਿੱਚੋਂ ਨਹੀਂ ਫੋਲੋ ਕਰਦੇ, ਬਹੁਤ ਸਖਤ ਫਾਈਨਸ ਹੈਗੇ ਆ, including a lifetime ban on your license.
ਕੁਝ ਦਿਨ ਪਹਿਲਾਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਇੱਕ ਵੀਡੀਓ ਸੰਦੇਸ਼ ਜਾਰੀ ਕੀਤਾ ਗਿਆ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਕੈਨੇਡਾ ਦੀ ਆਬਾਦੀ ਪਿਛਲੇ 2 ਸਾਲਾਂ ਵਿੱਚ ਤੇਜ਼ੀ ਨਾਲ ਵਧੀ ਹੈ, ਪਰ ਉਹਨਾਂ ਕਿਹਾ ਕਿ ਵਾਧੇ ਦਾ ਕਾਰਨ ਸ਼ੋਸ਼ਣ ਹੋਣ ਵਾਲੇ ਲੋਕ ਵੀ ਹਨ। ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਹੈ ਕਿ ਕੈਨੇਡਾ ਸਰਕਾਰ ਦੀ ਇਮੀਗ੍ਰੇਸ਼ਨ ਨੀਤੀ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਫਾਇਦਾ ਚੁੱਕਿਆ ਗਿਆ ਹੈ, ਜਿਵੇਂ ਕਿ ਜਾਅਲੀ ਕਾਲਜ ਬਣਾਉਣਾ ਅਤੇ ਵੱਡੀਆਂ ਕਾਰਪੋਰੇਸ਼ਨਾਂ ਦੁਆਰਾ ਸ਼ੋਸ਼ਣ ਕੀਤੇ ਜਾਣਾ, ਜਿਸ ਨਾਲ ਦੇਸ਼ ਦੀ ਇਮੀਗ੍ਰੇਸ਼ਨ ਰਣਨੀਤੀ ਵਿੱਚ ਇੱਕ ਮਹੱਤਵਪੂਰਨ ਤਬਦੀਲੀ ਆਈ ਹੈ। ਅੱਜ Ontario ਸਰਕਾਰ ਵਿੱਚ ਮੰਤਰੀ ਡੇਵਿਡ ਪੰਚਈ ਨੇ ਵੀ ਫੈਡਰਲ ਸਰਕਾਰ ਨੂੰ ਕੈਨੇਡਾ ਦੀ ਵਿਗੜ ਚੁੱਕੀ ਇਮੀਗ੍ਰੇਸ਼ਨ ਨੀਤੀ ਲਈ ਜ਼ਿੰਮੇਵਾਰ ਠਹਿਰਾਇਆ।
The federal government has shattered the Canadian consensus on immigration.
Through their negligence and failure to manage our immigration system, newcomers who come to Canada to build a better life for themselves are not given the tools and the opportunities to succeed.
Ontario ਸਰਕਾਰ ਦੇ ਨੁਮਾਇੰਦਿਆਂ ਨੇ ਅੱਜ ਆਪਣੇ ਐਲਾਨਾਂ ਵਿੱਚ ਅੱਗੇ ਬੋਲਦੇ ਕਿਹਾ ਕਿ ਨਵੇਂ ਆਏ ਲੋਕਾਂ ਵਾਸਤੇ ਉਹਨਾਂ ਨੂੰ ਉਹਨਾਂ ਦੇ ਪੇਸ਼ਿਆਂ ਵਿੱਚ ਕੰਮ ਦਿਵਾਉਣ ਦੇ ਲਈ ਅਗਲੇ 5 ਸਾਲਾਂ ਵਿੱਚ ਅੰਟਾਰੀਓ ਸੂਬੇ ਦੀ ਜੀਡੀਪੀ ਵਿੱਚ 100 ਬਿਲੀਅਨ ਡਾਲਰ ਤੱਕ ਵਧਾਇਆ ਜਾ ਸਕਦਾ ਹੈ ਅਤੇ ਅੰਟਾਰੀਓ ਸਰਕਾਰ 2024 ਅਤੇ 2025 ਵਿੱਚ 100 ਮਿਲੀਅਨ ਡਾਲਰ ਦਾ ਨਿਵੇਸ਼ ਕਰੇਗੀ ਤਾਂ ਜੋ ਨਵੇਂ ਆਏ ਲੋਕਾਂ ਨੂੰ ਅੰਗਰੇਜ਼ੀ ਅਤੇ ਫ੍ਰੈਂਚ ਭਾਸ਼ਾ ਸਿੱਖਣ ਵਾਸਤੇ ਅਤੇ ਉਹਨਾਂ ਨੂੰ ਉਹਨਾਂ ਦੇ ਕਿੱਤਿਆਂ ਵਿੱਚ ਸਿਖਲਾਈ ਦੇਣ ਵਾਸਤੇ ਅਤੇ ਨੌਕਰੀਆਂ ਲੱਭਣ ਵਾਸਤੇ ਮਦਦ ਕੀਤੀ ਜਾ ਸਕੇ। ਓਮਨੀ ਨਿਊਜ਼ ਦੇ ਲਈ ਜਸਪ੍ਰੀਤ ਪੰਧੇਰ, ਬਰੈਂਪਟਨ।